Bye bye.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਮੈਂ ਆਪਣਾ ਅੰਪਾਇਰ ਇਮੀਗ੍ਰੇਸ਼ਨ ਤੋਂ ਵੀਜ਼ਾ ਲਗਾਇਆ ਸੀ ਤੇ ਇਹਨਾਂ ਦਾ ਜਿਹੜਾ ਵੀਜ਼ਾ ਸੀ ਸਾਨੂੰ ਬਹੁਤ ਹੀ ਵਧੀਆ ਲਾਇਆ ਸੀ ਇਹਨਾਂ ਨੇ, ਤੇ ਆਪਣੀ ਜਿਹੜੀ ਪੇਮੈਂਟ ਸੀ ਸਾਰੀ ਆਪਣੀ ਵੀਜ਼ਾ ਲੱਗਣ ਤੋਂ ਬਾਅਦ ਕੀਤੀ ਆ, ਤੇ ਇਹਨਾਂ ਦਾ ਬਹੁਤ ਹੀ ਵਧੀਆ ਪੈਕੇਜ ਆ।
ਲੋ ਜੀ।
ਗੁੱਗੀ।
ਨਾ।
ਸੁਨਹਿਰੀ ਕੋਕਾ।
ਹਾਏ ਰੱਬਾ।
ਜਿਹੜੇ ਨਾ ਜਲੂਸ ਤੇਰਾ।
ਆ ਅੱਛਾ, ਆ ਵਲੌਗ ਬਣਾਇਓ ਮਾੜਾ ਜਿਹਾ, ਵਲੌਗ ਬਣਾਇਓ, ਵਲੌਗ ਬਣਾਇਓ।
ਲੈ ਬਣਾ ਲੈ।
ਓਏ ਹੋਏ।
ਕੀ ਹੈ?
ਤੇਰੀ ਚੁੰਨੀ ਨਹੀਂ ਸਹੀ।
ਸਹੀ ਹੈ ਚੁੰਨੀ।
ਆ ਸਾਰੀ ਇੱਧਰ ਨੂੰ ਐ ਸਾਰੀ।
ਕੋਈ ਨਾ ਚੱਲ।
ਆ ਠੀਕ ਆ, ਠੀਕ ਚਾਹੀਦਾ।
ਉਹ ਮੇਰੇ ਘਰ ਵਾਲੀ ਆ।
ਹੈ?
ਮੇਰੇ ਘਰ ਵਾਲੀ ਆ।
ਕਿਹੜੀ ਆਹ ਵਾਲੀ?
ਮੇਰੇ ਘਰ ਵਾਲੀ ਆ।
ਅੱਛਾ।
ਹਾਂ।
ਮਾਮਾ ਕਹਿੰਦਾ ਮੇਰੇ ਘਰ ਵਾਲੀ।
ਨਵੀਂ ਖਰੀਦ ਕੇ ਲਿਆਂਦੀ ਆ। ਹਾਂ।
ਮਾਮਾ ਕਹਿੰਦਾ ਮੇਰੇ ਘਰ ਵਾਲੀ ਆ।
ਮੰਮੀ।
ਕਤਲ ਹੋ ਗਿਆ, ਕਤਲ ਹੋ ਗਿਆ।
ਕਾਹਦਾ?
ਉਹ ਤੇ ਤਾਂ ਸਾਹਮਣੇ ਬੰਦਾ ਮਰਿਆ। ਆਹ ਤੇ ਬੰਦਾ ਮਰਿਆ।
ਕੀ ਸੱਚੀ ਭਕਾਈ ਕਰਾਉਂਦੇ ਮੇਰੀ ਇਹ।
ਸੱਚੀ ਆਹ ਤੇ ਬੰਦਾ ਮਰ ਗਿਆ। ਹਾਂਜੀ, ਲੋ ਜੀ, ਲੋ ਜੀ, ਅੱਜ ਆਪਾਂ ਚੱਲੇ ਆ, ਲੱਗੇ ਆ ਫਰਾਰ ਹੋਣ ਤੇ ਸਾਨੂੰ ਛੱਡਣ ਆਇਆ ਸੌਰਵ ਤੇ ਇੱਧਰ ਮੰਮੀ ਹੋਣੀ ਛੱਡਣ ਆਏ ਤੇ ਮਾਮਾ ਜੀ ਆਏ ਨਾਲ, ਤੇ ਆਪਾਂ ਚੱਲ ਜਾਣਾ ਆ। ਸਾਰੇ ਜਾਣਿਆਂ ਨੇ ਬਹੁਤ ਪਿਆਰ ਦਿੱਤਾ ਤੇ ਹੁਣ ਆਪਣੇ ਜਿਹੜੇ ਬਲੌਗ ਆ ਬਾਹਰ ਵਾਲੇ ਦੇਖਿਆ ਕਰਿਓ। ਸਹੀ ਕਿ ਨਹੀਂ ਮਾਮਾ ਜੀ? ਹੁਣ ਅਸੀਂ ਵੀ ਆ ਜਾਣਾ ਤੁਹਾਡੇ ਵਾਲੇ ਬਾਹਰ ਜੀ।
ਠੀਕ ਹੈ।
ਆਪਾਂ ਇੱਥੋਂ ਆਪਾਂ ਸੀਗੇ ਘਰੋਂ ਤੁਰ ਪਏ ਆ ਤੇ ਆਪਾਂ ਢਾਬੇ ਤੇ ਆ ਗਏ ਆ, ਢਾਬੇ ਤੇ ਪਹੁੰਚ ਗਏ ਆ। ਢਾਬੇ ਤੇ ਰੋਟੀ ਪਾਣੀ ਖਾ ਲੈਣਾ ਤੇ ਆਪਾਂ ਰੋਟੀ ਪਾਣੀ ਖਾ ਕੇ ਚਾਹ ਚੂਹ ਪੀ ਕੇ ਫਿਰ ਆਪਾਂ ਸਿੱਧੇ ਚੱਲ ਜਾਣਾ ਆ। ਤੇ ਸਾਡਾ ਮੰਨੂ, ਅਸੀਂ ਇਹ ਨਾ ਸੋਚਿਓ ਮਨਵੀਰ ਕਿੱਥੇ ਰਹਿਣਾ, ਮਨਵੀਰ ਨੂੰ ਵੀ ਲੈ ਕੇ ਚੱਲੇ ਆ ਤੇ ਹਨਾ ਮੰਨੂ ਨਾਲ ਜਾਣਾ ਨਾ, ਉਹ ਤੋਂ ਕਰਦਾ ਟੋਪੀ।
ਰੈਸਟ ਵਗੈਰਾ
ਮਨਵੀਰ ਨੂੰ ਵੀ ਲੈ ਜਾਣਾ ਨਾਲ ਆਪਾਂ ਤੇ ਕੱਪੜੇ ਕੁੱਪੜੇ ਤੇ ਚੇਂਜ ਕਰਨੇ ਆ ਆਪਾਂ।
ਹਾਂਜੀ।
ਬਾਕੀ ਤੁਸੀਂ ਬਹੁਤ ਸਾਥ ਦਿੱਤਾ, ਤੁਸੀਂ ਬਹੁਤ ਪਿਆਰ ਦਿੱਤਾ। ਮਾਮਾ ਜੀ ਸਾਡੇ ਵੱਲ ਦੇਖਣ ਦੇ ਆ।
ਤੂੰ ਛੱਡ ਕੇ ਜਾਣਾ ਮੈਨੂੰ ਅੱਜ? ਤੂੰ ਬਾਹਰ ਚੱਲ ਜਾਣਾ, ਮੈਨੂੰ ਛੱਡ ਕੇ ਜਾਊਂਗਾ? ਮੈਨੂੰ ਛੱਡ ਕੇ ਗੱਡੀ ਕੌਣ ਜਾਊਗਾ? ਹੈਂ? ਨਹੀਂ, ਗੱਡੀ ਤਾਂ ਆਪਾਂ ਲਿਜਾਣੀ ਆ, ਗੱਡੀ ਤਾਂ ਆਪਾਂ ਕਿੱਦਾਂ ਜਗ੍ਹਾ ਜਾਵਾਂਗੇ?
ਮੈਨੂੰ ਕਹ ਚੱਲੇ ਸੀ, ਮੈਨੂੰ ਕਹ ਛੂ ਚੱਲੇ ਸੀ। ਦੇਖਦਾ। ਚਲੋ ਆਪਾਂ ਚਾਹ ਚੂਹ ਪੀ ਲਈਏ, ਤਾਂ ਕਰਦੇ ਆਂ ਗੱਲਬਾਤ। ਲੋ ਜੀ, ਜਿਹੜੀ ਆਪਣੀ ਚਾਹ ਆ, ਚਾਹ ਆ ਗਈ ਆ।
ਚਾਰ ਕੱਪ ਹੀ ਰੱਖਿਓ, ਮੈਂ ਨਹੀਂ ਪੀਣੀ ਮਿੱਠੀ।
ਇੱਕ ਮਾਝਾ ਲਿਆ ਦੇ ਭਾਜੀ।
ਤੇਰਾ ਫੋਨ ਕਿੱਥੇ?
ਕਹਿੰਦੀ ਮਾਝਾ ਪੀਣਾ ਮੈਂ, ਚਾਹ ਨਹੀਂ ਪੀਣੀ।
ਮੈਂ ਚਾਹ ਨਹੀਂ ਪੀਣੀ, ਮੈਂ ਮਾਝਾ ਪੀਣਾ ਆ।
ਅਗਲਾ ਚੰਗਾ, ਅਗਲਾ ਲੈ ਗਿਆ ਵਾਪਸੀ ਉੱਥੇ।
ਸ਼ੁਕਰ ਆ।
ਅਗਲੇ ਨੇ ਪੈਸੇ ਪਾ ਦੇਣੇ ਨੇ, ਕਹਿੰਦਾ ਪੈਕ ਕਰਾਓ। ਮਨਵੀਰ ਚੱਲਾ ਬਾਹਰ ਹੈ। ਮਨਵੀਰ ਜਹਾਜ਼ 'ਚ ਚੱਲਾ। ਮਨਵੀਰ ਮਾਮੇ ਨੂੰ ਮਿਲਣ ਦਿਆ ਅੱਜ ਹੈ। ਮਨਵੀਰ ਮਿਲਣ ਦਿਆ ਮਾਮੇ ਨੂੰ। ਮਾਮਾ ਮਿਲਦਾ ਪਿਆ ਤੈਨੂੰ, ਕਹਿੰਦਾ ਚੱਲਾਂ ਮੈਂ ਉਹਦੇ ਜਹਾਜ਼ 'ਚ ਚੱਲਾ, ਜਹਾਜ਼ 'ਚ।
ਉਹ ਕਹਿੰਦਾ ਜੂਸ ਮੰਮਾ ਕੋ ਚੱਲ ਜਾ ਜੂਸ।
ਸੌਰਵ ਬਲੂਨਸ ਕਹਿੰਦਾ ਦੇ ਦੇ।
ਉਹ ਉੱਡ ਜਾਣੀ ਆ, ਉਹ ਉੱਡ ਜਾਣੀ ਆ।
ਕਹਿੰਦਾ ਓਏ।
ਨਹੀਂ ਨਹੀਂ ਨਹੀਂ, ਕਹਾ ਤਾਂ ਕਿ ਅੰਕਲ ਡੱਡੋ।
ਵਾਹ ਕਿਤੇ ਬੈਠਾ।
ਮੈਂ ਤਾਂ ਛੱਤ ਤੇ ਲੱਗਣ ਤੇ ਇਸ ਟਾਈਮ ਔਖਾ, ਕਿਤੇ ਆਰਡਰ ਕੇ ਬਾਹਰ ਨਹੀਂ ਜਾਵਾਂ ਨਿਕਲ ਗਈ। ਉਹ ਕੋਈ ਗੱਲ ਨਹੀਂ ਭੂਆ, ਤੇਰੇ ਪੱਟ ਤੋਂ ਲੱਭ ਜੇ ਪੈ ਗਿਆ, ਭਾਰ ਬਹੁਤ ਆ।
ਮੈਨੂੰ।
ਹਾਂਜੀ, ਲੋ ਜੀ, ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਆ ਗਏ ਆ ਤੇ ਆਪਾਂ ਮੱਥਾ ਟੇਕ ਕੇ ਤੇ ਫਿਰ ਆਪਾਂ ਜਾਣਾ ਏਅਰਪੋਰਟ ਤੇ।
ਕਲਰ ਸੋਹਣਾ ਹੁੰਦਾ ਨਾ।
ਕਿਹੜਾ ਕਲਰ? ਆਹੋ, ਵਧੀਆ ਲੱਗਦਾ।
ਉਹ ਵੀ ਲੈ ਕੇ ਦਿੰਦੀ।
ਰਸ਼ ਬਹੁਤ ਜ਼ਿਆਦਾ ਦਰਬਾਰ ਸਾਹਿਬ, ਦੇਖ ਸਕਦੇ ਹੋ ਤੁਸੀਂ ਇੱਧਰ ਵੀ। ਮੰਮੀ ਇੱਧਰ ਦੇਖਿਓ।
ਆਹ ਇੱਧਰ ਦੇਖ, ਪਾਪਾ ਨੂੰ ਬੁਲਾਉਂਦਾ।
ਜੀ, ਆਪਾਂ ਤਾਂ ਪਹੁੰਚ ਚੁੱਕੇ ਹਾਂ ਦਰਬਾਰ ਸਾਹਿਬ। ਸਮਾਪਤੀ ਹੋ ਗਈ। ਚਲੋ ਜੀ, ਹੁਣ
ਉਹਦੇ ਬੰਦ ਹੀ ਹੋਇਆ ਜੇ ਉਹਦੇ। ਜੀ ਲੋ ਜੀ, ਉੱਠ ਗਏ ਆ ਤੇ ਉੱਠ ਕੇ ਨਾਨੂ ਲਿਆ ਆ ਤੇ ਹੁਣ ਆਪਾਂ ਚੱਲੇ ਆ ਸਿੱਧਾ ਹੀ। ਰਾਤ ਮੱਥਾ ਟੇਕ ਲਿਆ ਸੀ ਗੁਰਦੁਆਰਾ ਸਾਹਿਬ ਤੇ ਮੱਥਾ ਟੇਕ ਕੇ ਤੇ ਹੁਣ ਆਪਾਂ ਨਿਕਲਣ ਲੱਗਿਆ ਸਿੱਧੇ ਹੀ ਏਅਰਪੋਰਟ ਨੂੰ।
ਜੀ।
ਉਹ ਬਾਹਰ ਹੀ ਆ।
ਅਸੀਂ ਤਾਂ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਨਿਕਲ ਆਏ ਸੀਗੇ। ਹੁਣ ਆਪਾਂ ਚੱਲੇ ਆ ਏਅਰਪੋਰਟ ਤੇ। ਦੇਖ ਲਓ, ਮਨਵੀਰ, ਸੌਰਵ, ਮਾਮਾ ਜੀ ਬਿਲਕੁਲ ਡਰਾਈਵ ਕਰਦੇ ਪਏ ਆ ਤੇ ਆਪਾਂ ਹੁਣ ਨਿਕਲ ਗਏ ਆ ਤੇ ਟ੍ਰੈਫਿਕ ਬਹੁਤ ਜ਼ਿਆਦਾ ਸੀਗੀ ਤੇ ਹੁਣ ਤੁਹਾਨੂੰ ਆਪਾਂ ਜਾ ਕੇ ਦਿਖਾਉਂਦੇ ਆ। ਹੋਰ ਠੀਕ ਆ ਤੁਸੀਂ? ਅਭੀ ਕੋ ਤੁਸੀਂ ਚਾਹ ਪੀ ਲੈਣੀ ਸੀਗੀ।
ਇਹਨੂੰ ਕਿਤੇ ਖੜਾ ਕਰਕੇ ਘੁੱਟ ਪਿਲਾਓ।
ਤੇ ਚਾਹ ਜਿਹੜੀ
ਦੂਰ ਦਾ ਸਫ਼ਰ ਆ ਪਤਾ।
ਦੂਰ ਦਾ ਸਫ਼ਰ ਆ।
ਇਹ ਕੰਮ ਨਹੀਂ ਹੋਇਆ।
ਚਲੋ ਕੋਈ ਨਾ।
ਵੀ ਜਹਾਜ਼ ਤੇ ਮਾਮਾ ਬਹਿਣਾ ਹੱਲੇ ਜਾ ਕੇ। ਕਿੰਨੇ ਵਜੇ ਦੀ ਫਲਾਈਟ ਸੀ?
4:30।
4:30।
4:30, 4:30। ਅਸੀਂ ਹੁਣ ਨਿਕਲ ਚੁੱਕੇ ਆ ਤੇ ਰੋਕ ਕੇ। ਕਿੱਦਾਂ ਲੱਗਦਾ ਤੁਹਾਨੂੰ? ਕਿੱਦਾਂ ਲੱਗਦਾ ਤੁਹਾਨੂੰ? ਠੀਕ ਆ?
ਠੀਕ ਆ।
ਮਾਮਾ ਵਿਚਾਰਾ ਸਾਡਾ ਸਾਈਡ ਬੈਠਾ ਆ ਵੀ ਚੱਲੇ ਇਹ।
ਮਾਮਾ ਜੀ ਵਿਚਾਰੇ ਸਾਈਡ ਬੈਠੇ ਆ। ਕੀ ਹੋਇਆ ਮਾਮਾ ਜੀ?
ਤੁਸੀਂ ਚੱਲ ਜਾਣਾ ਸਾਨੂੰ ਛੱਡ ਕੇ।
ਪਰਦੇਸਾਂ ਨੂੰ।
ਪਰਦੇਸ ਨੂੰ ਚੱਲ ਜਾਣਾ ਤੁਸੀਂ ਵੀ ਫੋਨਾਂ ਤੇ ਗੱਲ ਹੋਣੀ, ਉਦਾਂ ਤਾਂ ਹੋਣੀ ਨਹੀਂ। ਨਾ ਟਾਕਰੇ ਹੋਣੇ ਆ।
ਨਾ ਏਦਾਂ ਘੁੰਮ ਫਿਰ।
ਹਾਂ, ਨਾ ਏਦਾਂ ਘੁੰਮ ਫਿਰ ਹੋਣਾ।
ਗੌਰਵ, ਗੱਡੀ ਹੌਲੀ ਹੌਲੀ ਲੈ ਕੇ ਆਈ ਆਉਂਦੀ ਯਾਰੀ।
ਤੁਹਾਡੇ ਨਾਲ ਰਾਜਾ ਸਾਹਿਬ ਜਾ ਕੇ ਆਇਆ, ਤੁਹਾਡੇ ਨਾਲ ਇੱਧਰ ਨੂੰ ਆਇਆ ਨਾਲ।
ਆ ਤੈਂ ਲਿਆਉਣੀ ਆ ਭਰਾਵਾ, ਹੌਲੀ ਹੌਲੀ ਲਿਆਉਣੀ।
ਹੌਲੀ ਹੌਲੀ ਲਿਆਉਣੀ ਆ। ਹੌਲੀ ਗੱਡੀ ਲੈ ਕੇ ਆ। ਕਿਹੜਾ ਗੁਰਦੁਆਰਾ ਸਾਹਿਬ ਆ? ਚਲੋ ਜੀ, ਅਸੀਂ ਆ ਗਏ ਆ। ਆ ਬਿੱਕੂ, ਕਿੱਥੇ ਆ ਆਪਾਂ?
ਹਵਾਈ ਅੱਡੇ ਰੋਡ ਤੇ ਚੱਲੇ।
ਹਵਾਈ ਅੱਡੇ ਰੋਡ ਤੇ। ਆਪਾਂ ਤੁਹਾਡੇ ਨਾਲ ਕਰਦੇ ਆ।
ਉਹੀ ਮੁੰਡੇ ਵੱਡੇ ਵੱਡੇ ਪਿੱਕਿਆਂ 'ਚ ਆਉਂਦੇ।
ਦੇ ਲੋ, ਹੱਥ ਚ ਕੋਕ ਫੜੀ।
ਓਏ।
ਇਹ ਡੌਨ ਬਣਦਾ ਆਪਣੇ ਆਪ ਨੂੰ।
ਨੰਨੂ।
ਮੇਰਾ ਦਿਲ ਲੱਗ ਜੂਗਾ।
ਮਿੰਟ ਲਾਓ ਫੰਨੂ ਪਾਉਣ ਨੂੰ।
ਹੈ?
ਮੇਰਾ ਦਿਲ ਲੱਗ ਜੂ।
ਕੀ ਹੋਇਆ?
ਏਅਰਪੋਰਟ ਕਿੱਧਰ ਨੂੰ ਜਾਂਦਾ ਰਾਹ ਭੈਣ?
ਸਾਡੀ ਮੰਮੀ ਰੋਣ ਲੱਗ ਗਈ। ਕੀ ਹੋਇਆ ਹੈ? ਨੇ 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 ਨੇ।
ਬੰਦ ਕਰ ਦੋ, ਵਿੱਚ ਗਾਲ ਕੱਢ ਦਿੱਤੀ।
ਮੰਮਾ ਜੀ ਦੇ ਲਓ, ਮੰਮਾ ਰੋਣ ਲੱਗ ਗਏ। ਠੀਕ ਆ, ਕੁਛ ਨਹੀਂ, ਹੌਸਲਾ ਰੱਖਿਆ।
ਬਾਈ ਜੀ, ਏਅਰਪੋਰਟ ਜਾਣਾ, ਏਅਰਪੋਰਟ, ਏਅਰਪੋਰਟ, ਏਅਰਪੋਰਟ। ਦੇਖਿਆ।
ਇਹ ਸਾਜੇ ਹੋ ਗਏ ਬਸ ਆ ਜੀ।
ਸਾਡੇ ਤੋਂ ਕਾਫੀ ਟਾਈਮ ਪਿਆ ਹਜੇ।
ਹੋਰ ਪਤੰਗ ਲੈ ਜਾਓ ਚੜਾਉਣ ਨੂੰ ਤੋਂ।
ਟੈਨਸ਼ਨ ਨਹੀਂ ਲੈਣੇ ਕਾ, ਸਿਰਫ ਆਪਣਾ ਕਰਨੇ ਕਾ।
ਰੋਕ ਲਿਆ ਤੇ ਰੋਕ ਲਿਆ, ਫਿਰ ਤੇ ਕਿਹੜੀ ਗੱਲ ਆ, ਅਗਲੇ ਨੇ ਰੋਕਣਾ ਹੀ ਸੀ, ਰੋਕਣਾ ਸੀ ਤਾਂ। ਆਪਣਾ ਤੈਨੂੰ ਪਤਾ ਨਾ ਹੀ ਬਹੁਤ ਟੋਲ ਪਲਾਜ਼ਾ ਲੱਗਦਾ ਕਿਤੇ ਦੱਸ, ਜਿੱਦਾਂ ਦੀ ਗੱਡੀ ਲਈ ਆ, ਦਿੱਤਾ ਕਿਤੇ।
ਸਾਡੇ ਬੋੜੇ ਖੜੇ ਕਹਿੰਦੇ ਹੁੰਦੇ ਬਾਹਰੋਂ ਆਏ, ਕਹਿੰਦੇ ਵੀ ਉੱਥੇ ਗੋਰੀਆਂ ਬਹੁਤ ਆ। ਹੈਂ, ਮੈਂ ਕਿਹਾ ਭੈਣ ਚੋ ਗੋਰੀਆਂ ਕਿਹੜੀਆਂ ਹੋਈਆਂ? ਉਹ ਕਿਹੜੀਆਂ ਗੋਰੀਆਂ ਆ?
ਤੂੰ ਬੋਰੀਆਂ ਸਮਝੀ ਜਾਂਦਾ।
ਮੈਂ ਬੜੇ ਨੂੰ ਪੁੱਛਿਆ, ਮੈਂ ਕਿਹਾ ਵੀ ਕਿੱਦਾਂ? ਕਹਿੰਦਾ ਕੁੜੀ ਚੋਦਾ ਤੂੰ।
ਚਲੋ, ਅਸੀਂ ਪਹੁੰਚ ਕੇ ਕਰਦੇ ਤੁਹਾਡੇ ਨਾਲ ਗੱਲਬਾਤ।
ਐਂਟਰੀ ਹੋ ਗਈ ਏਅਰਪੋਰਟ ਤੇ, ਤੇ ਸਾਹ ਇੱਕੋ ਸਿੱਕ ਹੋ ਗਈ। ਸਾਹ ਵੀ ਐਂਟਰੀ ਵਾਲਾ ਹੀ ਆ। ਇੰਨਾ ਨੈਣ ਮਲਾਇਆ ਕਰਨੀ ਬੰਦਾ। ਉਹ ਖੜੇ ਹੁੰਦੇ ਆ। ਲੱਗਾ ਹੁੰਦਾ ਤੇ ਫੇਰ ਕੀ ਹੋ ਜਾਣਾ ਸੀ? ਤਾਂ ਕੀ ਹੋ ਗਿਆ ਦੱਸ? ਉਹ ਲੋਕਾਂ ਨੂੰ ਗੱਡੀਆਂ ਗੁੱਡੀਆਂ ਇਹਨਾਂ ਨੂੰ ਚਲਾਉਣੀਆਂ ਨਹੀਂ ਲੱਦਾਂ ਆਉਂਦੀਆਂ ਹੈਗੀਆਂ। ਚਲੋ ਬਾਹਰ। ਆਹੋ।
ਮੈਂ ਤਾਂ ਕਹਿੰਦੀ ਇਹਨੂੰ ਦੇ ਹੀ ਦਿੰਦੇ ਨੇ, ਉੱਥੇ ਸ਼ਰਾਰਤਾਂ ਕਰਨੀਆਂ।
ਆਹੋ, ਬੱਲੇ ਬੱਲੇ, ਏਅਰਪੋਰਟ ਚ ਆ ਗਿਆ ਜੀ। ਮਾਮਾ ਜੀ ਇੱਧਰ, ਮੰਨੂ ਦੇਖੋ।
ਵਾਓ।
ਬੰਦ।
ਕੀ ਹੋਇਆ ਮੈਨੂੰ?
ਭਾਈ, ਮੇਰੇ ਪੈਰ ਤੇ ਬੋਤਲ ਮਾਰ, ਸੱਟ ਲੱਗੀ। ਠੰਡ। ਇਹ ਬੋਲਦੀ ਨੀ।
ਜੀ ਆਪਾਂ ਤਾਂ ਪਹੁੰਚ ਚੁੱਕੇ ਆ। ਉਹ ਦੇਖ ਲਓ, ਮਾਮਾ ਜੀ ਆਉਂਦੇ ਪਏ, ਇੱਧਰ ਮਨਵੀਰ ਤੇ ਮੰਮਾ ਤੇ ਵਿੱਕੂ ਨੂੰ ਮਾੜਾ ਜਿਹਾ ਕੰਮ ਸੀ, ਉਹ ਗੱਡੀ ਦੇ ਵਿੱਚ ਹੀ ਆ ਹਜੇ। ਉਹ ਤੇ ਠੰਡ ਜਿਹੜੀ ਆ ਕਹਿੰਦੇ ਬਹੁਤ ਕਹਿਰ ਦੀ ਹੋਈ ਪਈ ਆ ਤੇ ਬਚ ਕੇ ਰਹੋ।
ਮੈਨੂੰ ਟੋਪੀ ਲੈ ਲਾ ਸਭ।
ਤੇ ਮੈਂ ਤਾਂ ਕੋਟ ਪਾਉਣਾ ਸੀ ਵੈਸੇ, ਪਾਇਆ ਹੀ ਨਹੀਂ। ਮੈਨੂੰ ਲੱਗਦਾ ਮੈਂ ਹੈਡ ਵਾਸ਼ ਕੀਤਾ ਨਾ, ਇਸ ਕਰਕੇ ਮੇਰੇ ਸਿਰ 'ਚ ਨਾ ਪੇਨ ਬਹੁਤ ਹੁੰਦੀ ਪਈ ਆ। ਏਦਾਂ ਹੀ ਠੰਡ ਦੇ ਵਿੱਚ ਆ ਗਈ ਬਾਹਰ। ਮਾਮਾ ਉਹ ਦੇਖੋ ਆਉਂਦੇ ਪਏ। ਔਖਾ।
ਹੈਂ? ਇਹ ਜਿਹੜਾ ਵਾਧੂ ਆਂਦੇ ਨੂੰ ਪਾਇਆ ਤੇ ਜਿਹੜਾ ਇੱਕ ਚੱਕ ਹੋ ਗਿਆ।
ਆਹ ਸ਼ੱਕ ਹੋ ਗਿਆ।
ਹਾਂ।
ਆਹ ਇੱਕ ਚੱਕ ਹੋ ਗਿਆ।
ਦੋ ਸੀਗੇ, ਇੱਕ ਪਾ ਕੇ ਆਇਆ ਸੀ, ਇੱਕ ਰੱਖਿਆ ਸੀ ਵਿੱਚ।
ਨਿਆਣੇ ਨੂੰ ਮੈਂ ਚੜਾਉਣ ਆਇਆ ਸੀ, ਬਾਟ ਥੋੜੀ ਜਿਹੀ ਲੰਬੀ ਏਅਰਪੋਰਟ ਜਾਣ ਨੂੰ।
ਹਾਂਜੀ ਮਾਮਾ ਜੀ। ਵਾਟ ਬਹੁਤ ਲੰਬੀ ਆ।
ਮੈਂ ਕਿਹਾ ਚੱਲ ਚੱਲ ਏਦਾਂ ਹੀ ਹੁਣ ਜਾਣਾ ਹੀ ਜਾਣਾ ਇੱਕ ਵਾਰੀ।
ਕਹਿੰਦੇ ਜਾਣਾ ਹੀ ਜਾਣਾ।
ਮੈਂ ਕਿਹਾ ਦੇਖ ਕੇ ਚੜਾ ਕੇ ਆਉਣਾ, ਮੈਂ ਮਿਲ ਕੇ ਆਉਣਾ, ਇੱਥੇ ਜਾਣਾ। ਰਸਤਾ ਥੋੜਾ ਲੰਬਾ ਆ।
ਲੋ ਬਾੜੀ ਮੈਨੂੰ ਕਹ ਗਾੜੀ
ਏਅਰਪੋਰਟ ਤੁਸੀਂ ਦੇਖ ਸਕਦੇ ਹੋ, ਇਹ ਅੰਮ੍ਰਿਤਸਰ ਏਅਰਪੋਰਟ ਆ। ਮਮਾ ਇੱਧਰ ਆ ਜਾਓ। ਆ ਅੰਮ੍ਰਿਤਸਰ ਏਅਰਪੋਰਟ ਆ।
ਆ ਕੀ ਆ ਕੀ ਆ ਕੀ ਹੈ।
ਮੰਨੂ ਦੇ ਲੋ। ਕਹਿੰਦੇ ਆ ਧੁੰਦਾਂ ਇੰਨੀਆਂ ਪਈਆਂ ਹੋਈਆਂ ਆ, ਕਹਿੰਦੇ ਕਹਿਰ ਲੱਗਿਆ ਪਿਆ ਧੁੰਦਾਂ ਦਾ। ਧੁੰਦ ਤੁਸੀਂ ਦੇਖ ਸਕਦੇ ਆ। ਹਾਏ, ਕਹਿੰਦੇ ਠੰਡ ਬਹੁਤ ਲੱਗਦੀ ਪਈ। ਮੰਮਾ ਇੱਧਰ ਨੂੰ ਆ ਜਾਓ, ਪਰ ਉਧਰ ਨਹੀਂ ਜਾਓ, ਉਧਰ ਨਹੀਂ, ਉਧਰ ਨੂੰ, ਉਧਰ ਨੂੰ ਆ ਜਾਓ, ਇੱਧਰ ਨੂੰ ਆਓ। ਓਏ ਓਏ, ਗੱਡੀ ਗੱਡੀ ਗੱਡੀ, ਦੇਖ ਲਓ।
ਹਾਂਜੀ।
Bye bye. ਵੇਖੋ ਤੁਸੀਂ ਇੱਥੇ ਰਹੋ। ਬਣਾਉਂਦੇ ਮੈਂ ਵਿਕਰਮ ਦਾ ਵਲੌਗ ਲੱਗੀ ਬਣਾਉਣ, ਵਿਕਰਮ ਨੇ ਨਾਲ ਹੀ ਬੰਦ ਕਰਤਾ। ਤੁਸੀਂ ਕਾਹਤੋਂ ਕੈਮਰਾ ਆਫ ਕੀਤਾ?
ਮੱਥਾ ਟੇਕਣਾ ਲੱਗੇ ਮੇਰੀ ਆ ਕੇ ਚੱਪਲ ਚੱਕ ਹੋ ਗਈ ਇਹਦੀ। ਦਰਬਾਰ ਸਾਹਿਬ ਕੋ ਚੱਪਲ ਚੱਕ ਹੋ ਗਈ।
ਚੱਪਲਾਂ ਹੈ ਹੀ ਨਹੀਂ।
ਦਰਬਾਰ ਸਾਹਿਬ ਚੱਪਲ ਚੱਕ ਹੋ ਗਈ।
ਮੱਥਾ ਟੇਕਣਾ ਏਅਰਪੋਰਟ ਤੇ ਹੈ
ਇਹ ਕੇ ਮੱਥਾ ਟੇਕਣਾ ਮੈਂ ਰੱਬ ਮੇਰਾ ਹੀ ਬਣਾਵੇ।
ਸਰਬ ਦਿਓ ਕੋਟੀ।
ਤੂੰ ਏਦਾਂ ਕਰ, ਉੱਥੇ ਬਹਿ ਜਾ।
ਭਾਈ ਫੋਨ ਕਰਾ ਦੋ ਇੱਕ।
ਉਹ ਜਾਂਦੀ ਪ੍ਰੀਤ, ਏਅਰਪੋਰਟ ਤੇ ਆ ਗਏ ਆਪਾਂ। ਆ ਏਅਰਪੋਰਟ, ਉਹ ਜਾਂਦੀ ਪ੍ਰੀਤ
ਤੇ ਮਾਮੂ ਆ, ਮਾਮੀ ਹੈ ਨਾ।
ਜੀ। Thank you, ਧੰਨਵਾਦ ਤੁਹਾਡਾ।
ਲੋ ਜੀ, ਏਅਰਪੋਰਟ ਤੇ ਚੱਲੇ ਆ ਇਹ। ਆ ਗਿਆ ਏਅਰਪੋਰਟ ਤੋਂ ਚੱਲੇ ਆ ਇਹ। ਤੁਹਾਨੂੰ ਇੱਥੇ ਚੱਲੇ ਬਾਹਰ। ਬਾਬਾ ਜੀ, ਤੁਸੀਂ ਚੱਲੇ? ਇਹ ਚੱਲੇ ਜੀ।
ਲੋ ਜੀ ਲੋ, ਚੱਲਾ। ਮੁੰਡੇ ਚੱਲੇ ਬਾਹਰ ਨੂੰ। ਉਹ ਮਨਵੀਰ ਨੂੰ ਨੀ ਨਾਲ ਲੈ ਕੇ ਜਾਣਾ ਓਏ ਬਿੱਕੂ ਭਾਈ, ਉਹਨੂੰ ਨੀ ਨਾਲ ਲੈ ਕੇ ਜਾਣਾ ਮੁੰਡੇ ਨੂੰ ਮਨਵੀਰ।
ਬਹੁਤ ਆਉਂਦਾ।
ਲੋ ਏਅਰਪੋਰਟ। ਭੂਆ ਚੱਲੇ ਇਹ।
ਚੱਲ ਕੋਈ ਨਹੀਂ, ਜਾਣਾ ਹੀ ਪੈਣਾ ਜਦ ਹੁਣ ਇਹਨਾਂ ਦੇ ਫਲੈਟ ਆ।
ਮੰਨੂ।
ਆਪਾਂ ਰੋਕ ਵੀ ਨਹੀਂ ਸਕਦੇ, ਜਾਣਾ ਹੀ ਪੈਣਾ।
ਹੁਣ ਚਲੋ ਪਰਮਾਤਮਾ ਬਣ ਗਿਆ, ਚੱਲ ਵਧੀਆ ਆ। ਹਾਂ। ਮੰਨੂ, ਤੈਨੂੰ ਕਾਹਲੀ ਹੈ ਜ਼ਿਆਦਾ ਬਾਹਰ ਜਾਂਦੀ ਓਏ, ਸਾਨੂੰ ਛੱਡ ਕੇ ਚੱਲਾ ਹੈ।
ਇਹਨੂੰ ਮੁੰਡੇ ਨੂੰ ਪਤਾ ਹੀ ਨਹੀਂ।
ਮੁੰਡਾ ਬਾਹਰ ਚੱਲਾ। ਵੇਖੋ ਰਸ਼ ਏਅਰਪੋਰਟ ਤੇ। ਐਂਟਰੀ ਦੇ ਇੰਟਰਵਿਊ ਹੋਣ ਲੱਗੀ ਹੈ। ਇੰਟਰਵਿਊ ਕਰਦੇ ਆ ਅੰਦਰ ਜਾਣ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਮੈਂ ਆਪਣਾ ਅੰਪਾਇਰ ਇਮੀਗ੍ਰੇਸ਼ਨ ਤੋਂ ਵੀਜ਼ਾ ਲਗਾਇਆ ਸੀ ਤੇ ਇਹਨਾਂ ਦਾ ਜਿਹੜਾ ਵੀਜ਼ਾ ਸੀ ਸਾਨੂੰ ਬਹੁਤ ਹੀ ਵਧੀਆ ਲਾਇਆ ਸੀ ਇਹਨਾਂ ਨੇ ਤੇ ਆਪਣੀ ਜਿਹੜੀ ਪੇਮੈਂਟ ਸੀ ਸਾਰੀ ਆਪਣੀ ਵੀਜ਼ਾ ਲੱਗਣ ਤੋਂ ਬਾਅਦ ਕੀਤੀ ਆ ਤੇ ਇਹਨਾਂ ਦਾ ਬਹੁਤ ਹੀ ਵਧੀਆ ਪੈਕੇਜ ਆ। ਤੁਸੀਂ ਵੀ ਸਾਰਿਆਂ ਨੇ ਵਿਜ਼ਿਟ ਕਰੋ। Thank you. ਹਾਂ ਪ੍ਰੀਤ।
ਦੀਆਂ ਬਾਹਾਂ ਵਾਲੀ।
ਠੀਕ ਠਾਕ ਬਾਬਾ। ਰਸ਼ ਕਿੰਨਾ ਏਅਰਪੋਰਟ ਤੇ ਨਾ ਅੱਜ। ਮੰਮੀ ਸਾਡੀ ਇੱਧਰ ਖੜੀ ਆ ਏਅਰਪੋਰਟ ਤੇ ਅੱਜ। ਮੰਮੀ ਨਾਲ ਖੜੀ, ਮੰਮੀ ਨਾਲ ਫੋਟੋ ਖਿੱਚਾਂ ਤੇਰੀ। ਪ੍ਰੀਤ, ਇੱਧਰ ਆ, ਇੱਧਰ ਕੇ ਚਲਾ। ਖਿੱਚਦੀ ਖਿੱਚਦੀ ਅੱਧੀ ਖਿੱਚਦੀਆਂ ਵਿੱਚ ਵੀਡੀਓ ਦੇ। ਮਾਮਾ ਕਿੱਧਰ? ਮੰਮੀ ਨਾਲ ਵੀ ਖਿਚਾ ਲਾ। ਮਾਮਾ, ਫੋਟੋ ਕਰਾ ਲਓ ਇੱਕ।
ਮਾਮਾ ਵਿਚਾਰਾ ਸਾਈਡ ਹੋ ਕੇ ਬੈਠਾ ਹੈ।
ਮਾਮਾ ਸਾਈਡ ਨਾ ਹੋਇਆ ਕਰ, ਫੋਟੋ ਕਰਾ। ਹੈ ਪ੍ਰੀਤ, ਮੈਂ ਕਿਹਾ ਮੱਥਾ ਟੇਕਣਾ ਏਅਰਪੋਰਟ ਤੇ।
ਮੱਥਾ ਟੇਕਣਾ ਹੈ, ਮੇਰਾ ਵੀ ਰੱਬ ਬਾਹਰਲਾ ਬਣਾਵੇ ਜਲਦੀ। ਮੈਂ ਤਾਂ ਤਾਂ ਮੱਥਾ ਟੇਕਣ ਆਇਆ ਨੰਗੇ ਪੈਰੀ।
ਇਹਦੀਆਂ ਨਾ ਆਪਣੀਆਂ ਚੱਪਲਾਂ ਜਿਹੜੀਆਂ ਆਪਣੇ ਦਰਬਾਰ ਸਾਹਿਬ ਤੋਂ ਚੱਕ ਲਈਆਂ ਕਿਸੇ ਨੇ, ਬੂਟ ਚੱਕ ਲਏ ਇਹਦੇ ਤੇ ਆਪਣਾ।
ਉਹ ਇਹਦੀਆਂ ਨਹੀਂ ਚੱਕੀਆਂ ਸੀ।
ਇਹਦੀਆਂ ਮੇਰੀਆਂ ਵੀ ਚੱਕ ਹੋਈਆਂ ਸੀ, ਮੈਂ ਗੱਡੀ 'ਚ ਰੱਖੇ ਬੂਟ।
ਮਾਮੇ ਦੀਆਂ ਵੀ ਚੱਕ ਹੋਈਆਂ, ਭਾਜੀ ਨੇ ਬੂਟ ਆਪਣੇ ਮਾਮਾ ਜੀ ਨੂੰ ਦੇ ਦਿੱਤੇ।
ਆ ਜਿਹੜੇ ਸੌਰਵ ਦੇ ਬੂਟ ਸੀ ਮਾਮਾ ਜੀ ਨੂੰ ਦੇ ਤੇ ਮਾਮਾ ਜੀ ਦੀ ਚੱਪਲਾਂ ਚੱਕ ਹੋ ਗਈਆਂ ਤੇ ਮੇਰੇ ਵੀ ਬੂਟ ਚੱਕ ਹੋ ਗਏ, ਮੈਂ ਤਾਂ ਗੱਡੀ 'ਚ ਰੱਬ ਵਾਲੇ ਰੱਖੇ ਸੀ।
ਚੱਪਲਾਂ ਚੱਕ ਹੋਈਆਂ, ਸ਼ੂਜ਼ ਸੀਗੇ।
ਆਹੋ, ਸ਼ੂਜ਼ ਹੋਈ, ਚੱਲ ਚੱਪਲਾਂ ਸ਼ੂ ਇੱਕ ਬਰਾਬਰ ਹੀ ਆ। ਸੌਰਵ ਦੇ ਬੂਟ ਤਾਂ ਨਹੀਂ ਚੱਕੇ, ਕਹਿੰਦੇ ਮੁਸ਼ਕ ਬਹੁਤ ਹੁੰਦੀ ਆ। ਸੌਰਵ ਦੇ ਬੂਟ ਤਾਂ ਨਹੀਂ ਚੱਕੇ, ਕਹਿੰਦੇ ਸਮੈਲ ਬਹੁਤ ਹੁੰਦੀ ਆ। ਅੱਤੇ ਕਿੱਚ ਖਿੱਚਦੀਆਂ। ਆਹ ਦੇਖੋ ਇੱਧਰ। ਚਲੋ।
ਵਾਹ, ਬਿੱਕੂ ਜਿੱਲਾ। ਚੱਲ ਕਰਾ ਲਓ ਯਾਰ ਭੂਆ ਨਾਲ ਫੋਟੋ। ਤੁਹਾਡਾ ਸਫ਼ਰ ਤਾਂ ਹੋ ਗਿਆ ਪੂਰਾ। ਮਨਵੀਰ, ਇੱਧਰ ਕੋ। ਮਨਵੀਰ, ਮਨਵੀਰ। ਲਓ ਜੀ, ਏਅਰਪੋਰਟ ਤੇ ਤਾਂ ਰਸ਼ ਬਹੁਤ ਜ਼ਿਆਦਾ ਤੇ ਇਹਨਾਂ ਦੀ ਫਲਾਈਟ ਹੈਗੀ ਆ 4 ਵਜੇ ਦੀ। ਇਹਨਾਂ ਨੇ ਜਾਣਾ ਆ ਬਹਿ ਕੇ, ਤਕਰੀਬਨ ਟਾਈਮ ਰਹਿ ਗਿਆ ਥੋੜ੍ਹਾ ਹੀ ਆ। ਇਹ
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ, ਘਰ ਛੱਡਣੇ। ਹੈਂ? ਹਾਏ ਰੱਬਾ, ਰੋਣਾ ਨਹੀਂ, ਰੋਣਾ ਨਹੀਂ, ਰੋਣ ਵਾਲਾ ਕੰਮ ਨਹੀਂ ਹੋਣਾ ਚਾਹੀਦਾ ਦੁਨੀਆ ਤੇ। ਖੁਸ਼ੀ ਨਾਲ ਜਾਓ ਤੇ ਖੁਸ਼ੀ ਨਾਲ ਆਓ। ਉਹ ਖੜਾ ਜਹਾਜ਼, ਮੰਮੀ, ਉਹ ਖੜਾ ਜਹਾਜ਼। ਉਹ ਖੜਾ ਜਹਾਜ਼। ਹਜੇ ਤਿਆਰ ਕਰਦੇ ਪਏ, ਪੈਂਚਰ ਪੁੰਚਰ ਹੋਇਆ ਲੱਗਦਾ। ਪੈਂਚਰ ਪੁੰਚਰ ਲਾਉਂਦੇ ਜਹਾਜ਼ ਦਾ ਇਹ। ਕਿਹੜਾ? ਉਹ ਯਾਰ ਚੈੱਕ ਕਰ ਦਿੰਦੇ ਉਹਨੂੰ। ਕਿਹੜਾ ਉਹ? ਉਹ ਬਾਬਾ ਲੋਕੇਸ਼ਨ ਆ, ਲੋਕੇਸ਼ਨ ਆ ਇਹਨਾਂ ਦੀਆਂ। ਹਾਂ। ਆਹੋ, ਉਹ ਜਹਾਜ਼ ਖੜਾ।
ਜੀ, ਹੁਣ ਅਸੀਂ ਚੱਲੇ ਹਾਂ ਵਾਪਸੀ, ਕਿਉਂਕਿ ਅਸੀਂ ਪ੍ਰਮੋਸ਼ਨ ਕਰਨ ਆਏ ਸੀਗੇ।
ਪ੍ਰਮੋਸ਼ਨ ਸੀ ਇੱਥੇ ਜੀ, ਏਅਰਪੋਰਟ ਤੇ ਆਏ, ਪਰ ਪ੍ਰਮੋਸ਼ਨ ਤੇ ਆਏ ਸੀਗੇ।
ਪ੍ਰਮੋਸ਼ਨ ਕਰਨ ਆਏ ਸੀ ਅਸੀਂ ਏਅਰਪੋਰਟ ਤੇ। ਹੁਣ ਅਸੀਂ ਚੱਲੇ ਹਾਂ ਵਾਪਸੀ ਘਰ ਨੂੰ ਤੇ ਆਪਾਂ ਨਿਕਲ ਆਏ ਹਾਂ ਤੇ ਸਾਰਾ ਮਾਮਾ
ਸਭ ਬੈਠੇ ਆ।
ਆ ਬੈਠੇ
ਸਾਰੇ ਬੈਠੇ ਆ। ਤੇ ਕੁਛ ਕੁ ਫੈਮਿਲੀ ਸੀਗੇ, ਮਤਲਬ ਸਾਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ। ਤੇ ਦੀਦੀ ਹੁਣੀ ਸੀਗੇ ਔਰ ਤੇ ਇੱਕ ਪ੍ਰਮੋਸ਼ਨ ਸੀਗੀ ਤੇ ਬਾਕੀ ਬਹੁਤ ਵਧੀਆ ਲੱਗਿਆ ਮਿਲ ਕੇ। ਸਾਨੂੰ ਕਾਫੀ ਜਣੇ ਮਿਲੇ ਸੀਗੇ ਤੇ ਕੁਛ ਕੁ ਨਹੀਂ ਬਣਾ ਸਕੇ ਅਸੀਂ ਵੀਡੀਓ, ਕਿਉਂਕਿ ਜ਼ਿਆਦਾ ਅਲਾਓ ਨਹੀਂ ਹੈਗਾ ਨਾ, ਤੇ ਜ਼ਿਆਦਾ ਇਸ ਕਰਕੇ ਆਪਾਂ ਕਈ ਜਣੇ ਮਿਲਦੇ ਸੀਗੇ, ਮਤਲਬ ਆਪਾਂ ਕਿਸੇ ਦੀ ਪਰਮਿਸ਼ਨ ਤੋਂ ਬਿਨਾਂ ਆਪਾਂ ਵੀਡੀਓ ਨਹੀਂ ਮਤਲਬ ਉਹਨਾਂ ਦੀ ਲਾ ਸਕਦੇ ਹੈਗੇ, ਕਿ ਮਤਲਬ ਜੋ ਸਾਨੂੰ ਕਹੂਗੇ ਤਾਂ ਆਪਾਂ ਫੇਰ ਹੀ ਲਾਵਾਂਗੇ ਵਲੌਗ ਦੇ ਵਿੱਚ। ਹਾਂ, ਜਿਹੜੇ ਸਾਨੂੰ ਮਿਲੇ ਆਪਾਂ ਉਹਨਾਂ ਦੀ ਲਾ ਦਾਂਗੇ।
ਬਣਾਈਆਂ ਆ, ਉਹ ਲਾਵਾਂਗੇ।
ਹਾਂ, ਜਿਨ੍ਹਾਂ ਦੀਆਂ ਬਣਾਈਆਂ ਉਹ ਆਪਾਂ ਲਗਾ ਦਾਂਗੇ।
ਬਾਕੀ
ਤੇ ਮੰਨੂ ਦੇ ਲੋਕੀ ਗੱਲ। ਤੇ ਬਾਕੀ ਆਪਾਂ ਚੱਲੇ ਆ ਘਰ ਨੂੰ, ਕਿਉਂਕਿ ਥੱਕ ਬਹੁਤ ਹੋਇਆ ਪਿਆ ਆ ਹੁਣ। ਬਾਕੀ ਮਾਮਾ ਜੀ ਹੁਣੀ ਬੈਠੇ ਹੋਏ ਆ, ਉਹ ਦੇਖੋ। ਦੁੱਧ ਦੇਣਾ ਇਹਨੂੰ? ਦੁੱਧ ਦੇ ਦੇ।
ਆ ਗਏ ਕੜੀ ਚੌਲ, ਆ ਗਏ, ਆ ਗਏ ਕੜੀ ਚੌਲ।
ਆ ਲਓ ਲੰਗਰ।
Thank you.
ਮੈਂ ਹੋਰ ਲੈ ਕੇ ਆਉਂਦਾ ਚਾਰ ਕੁ।
ਉਹ ਇਹ ਚ ਕੜੀ ਬਹੁਤ ਜ਼ਿਆਦੀ ਆ ਤੇ ਲੰਗਰ ਇੰਨਾ ਟੇਸਟੀ ਸੀਗਾ ਨਾ।
ਬਹੁਤ ਜ਼ਿਆਦਾ ਆਈ।
I like it. ਮੈਨੂੰ ਤਾਂ ਬਹੁਤ ਵਧੀਆ ਲੱਗਾ ਖਾ ਕੇ। ਤੇ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗਾ ਲੰਗਰ?
ਬਹੁਤ ਸਵਾਦ ਸੀ।
ਇਹ ਰੁਕਦੇ ਨਹੀਂ ਸੀ।
ਪੂਰੀ ਓਕੇ ਰਿਪੋਰਟ।
ਲੰਗਰ ਬਹੁਤ ਟੇਸਟੀ ਸੀਗਾ ਤੇ ਸਾਡੇ ਮਨਵੀਰ ਨੇ ਨਹੀਂ ਛਕਿਆ, ਇਹਨੂੰ ਥੋੜਾ ਪ੍ਰਸ਼ਾਦ ਦੇ ਦਾਂਗੇ। ਤੇ ਆਪਾਂ ਹੁਣ ਤੁਰ ਪਏ ਆ, ਖਾ ਪੀ ਕੇ। ਤੇ ਕਹਿੰਦੇ ਕਾਫੀ ਵੀ ਬੜੀ ਟੇਸਟੀ ਸੀ। ਕਾਫੀ ਸੀ ਨਾ, ਕਾਫੀ ਟੇਸਟੀ ਸੀ।
ਲੰਗਰ ਬਹੁਤ ਨਾ ਆਇਆ।
ਬਿੱਕੂ, ਇਹ ਕਿੱਥੇ ਆ ਗਏ ਆਪਾਂ?
ਅਜੇ ਨਹੀਂ ਆਇਆ।
ਇਹ ਤਾਂ ਕਾਫੀ ਅੱਗੇ ਪਿਆ ਆ। ਚਲੋ।
ਜੀ ਲੋ ਜੀ, ਆਪਾਂ ਹੁਣ ਜਾਂਦੇ ਪਏ ਆ ਵਾਪਸੀ ਤੇ ਘਰ ਵੱਲੋਂ, ਤੇ ਇੱਧਰ ਕੜੀ ਚੌਲ ਵੀ ਖਾ ਲਏ ਆ ਜੀ। ਪ੍ਰੀਤੀ ਪਿੱਛੇ ਬੈਠੀ ਹੋਆ ਤੇ ਇੱਧਰ ਮਾਮਾ ਜੀ ਮਾੜਾ ਜਿਹਾ ਉਤਰੇ ਆ।
ਮੰਨੂ ਸਾਡਾ ਸੁਸਤ ਪਿਆ ਹੋਇਆ।
ਮੰਨੂ ਸੁਸਤ।
ਥੱਕ ਹੋ ਗਿਆ ਨਾ ਹੁਣ।
ਹਾਂ।
ਇਹ ਸੁੱਤਾ ਉੱਠਿਆ।
ਸੁੱਤਾ ਉੱਠਿਆ ਹਜੇ। ਕਾਲੀਆ।
ਕੱਲੀ।
ਕੱਲਿਆ।
ਲੋ ਜੀ, ਬੁਰਜ ਖਲੀਫਾ ਕੋਲ ਆ ਗਏ ਆ। ਇਹ ਹੈਗਾ ਬੁਰਜ ਖਲੀਫਾ, ਬੁਰਜ ਖਲੀਫਾ ਹੀ ਕਹਿੰਦੇ ਇਹਨੂੰ। ਪਲੀਜ਼ ਦੱਸੋ ਕੁਛ, ਬੁਰਜ ਖਲੀਫਾ ਹੈ?
ਬੁਰਜ ਖਲੀਫਾ, ਬੁਰਜ।
Burj Khalifa and Burj Khalifa.
ਮਾਮੇ ਜੀ ਦੇ ਘਰੇ ਤੇ ਬਿੱਕੂ ਸੌਂ ਗਏ ਆ, ਮਨਵੀਰ ਖਾਂਦਾ ਬਿਸਕੁਟ।
ਮਾਮਾ ਜੀ ਨੂੰ ਆਪਾਂ ਛੱਡਣ ਆਏ ਆ, ਮਾਮੇ ਦੇ ਘਰੇ ਆ ਗਏ ਆ ਤੇ ਮਾਮਾ ਜੀ ਨੇ ਬਣਾਈ ਹੈ ਚਾਹ। ਬੱਬਾ ਮੇਰਾ ਤਾਂ ਗੱਡੀ ਚਲਾ ਆਪਣਾ ਲੱਕ ਦੋਹਰਾ ਹੋ ਗਿਆ।
ਸਰਬਾ, ਤੈਨੂੰ ਗੋਲੀ ਪੁੱਛਿਆ ਸੀ ਮੈਂ।
ਉਹ ਸੱਚ ਡੈਡੀ, ਗੋਲੀ ਹੈਗੀ ਦਰਦ ਵਾਲੀ?
ਮੰਮਾ, ਮੰਮਾ ਕਿੱਧਰ ਗਏ ਸਰਬਾ ਜੀ?
ਨਹੀਂ, ਮੈਂ ਕਿਹਾ
ਬਾਸ਼ੂ।
ਓਕੇ, ਠੀਕ ਆ। ਕੀ ਕਹਿੰਦੇ? ਹਾਂ, ਬੋਲੋ। ਹੈਂ? ਬੋਲੋ ਪਹਿਲਾਂ, ਕੀ ਬੋਲਦੇ ਸੀ?
ਦਿਮਾਗ ਨਾ ਖਰਾਬ ਕਰੇ।
ਕਾਹਦੇ ਲਈ? ਤੁਸੀਂ ਜ਼ਿਆਦਾ ਨਹੀਂ ਕੁਝ ਮੱਛਰ ਜਾਂਦੇ?
ਤੂੰ ਫੋਨ ਤੋੜ ਦਿੱਤਾ, ਤੈਨੂੰ ਨੀ ਦਿਖਦਾ? ਹਰੇਕ ਜਗ੍ਹਾ ਪੈਸੇ ਲਵਾਉਂਦੀ ਰਹਿੰਦੀ। ਸਹੀ ਤਾਂ ਨਹੀਂ ਕਰਾ ਕੇ ਦੇਣਾ ਹੁਣ।
ਨਹੀਂ ਆ ਸਰ, ਨਾ ਕਰਿਓ। ਸਰਪਾ ਫੜੀ, ਇੱਧਰ ਆ ਮਾੜਾ ਜਿਹਾ।
ਪਾਣੀ ਬਹੁਤ ਜ਼ੋਰ ਨਾਲ ਆ, ਮਜ਼ਾਕ ਨਾ ਸਮਝ।
ਮਾੜੀ ਗੱਲ ਤਾਂ ਸੁਣੋ ਮੇਰੀ। ਮਜ਼ਾਕ ਨਹੀਂ, ਸੀਰੀਅਸਲੀ ਕਹਿੰਦੀ ਕੁਛ ਨਹੀਂ, ਮੈਂ ਕੁਛ ਨਹੀਂ ਕਹਿਣੀ।
ਪੈਣੀ ਹਾਂ ਬੋਲ।
ਇੱਧਰ ਆਓ।
ਹਾਂ ਹਾਂ, ਬੋਲ।
ਚਪੇੜ ਲੈਣੀ ਮੇਰਾ ਦੋ।
ਮੈਂ ਮਾਰ ਦੂੰ, ਦੇਖੀ ਵੱਜਣੀ ਕਿੱਦਾਂ ਦੀ ਇਹਦੇ। ਮਾਰ ਦੂੰ।
ਅੱਜ ਸ਼ੁਰੂਆਤ, ਅੱਜ ਸ਼ੁਰੂਆਤ ਕਰੋ।
ਹਾਂ। ਪੈਣੀ ਬਹੁਤ ਜ਼ੋਰ ਨਾਲ ਆ।
ਸ਼ੁਰੂਆਤ ਤਾਂ ਕਰੋ।
ਕਰ ਲੈ ਕਰ, ਥੱਲੇ ਕਰ, ਕਰ ਥੱਲੇ।
ਨਵੇਂ ਸਾਲ ਤੋਂ।
ਸ਼ੁਰੂਆਤ ਤਾਂ ਕਰੋ।
ਬਾਈ ਦੇਖੇ ਕਿੱਦਾਂ ਕਰ, ਥੱਲੇ ਹੱਥ। ਥੱਲੇ ਕਰ ਹੱਥ, ਥੱਲੇ ਕਰ।
ਸ਼ੁਰੂਆਤ ਤਾਂ ਕਰੋ।
ਥੱਲੇ ਕਰ, ਕਰ ਥੱਲੇ।
ਦਾਦਾ ਹੱਥ ਥੋੜਾ ਪਾਰਾ।
ਥੱਲੇ ਕਰ ਹੱਥ।
ਲੈ ਕਰ ਲੈ।
ਆ ਗਈ।
ਲੈ ਕਰ ਲੈ, ਲੈ ਕਰ ਲੈ।
ਸਿੱਧੀ ਕਰੀ। ਇੱਕ, ਦੋ। ਉਹ ਮਨਵੀਰ ਹੱਥ ਦਾ।
ਉਹ ਕਹਿੰਦਾ ਕਰਨ ਦੇ।
ਨਹੀਂ ਮਾਰੋ,
ਉਹਨੂੰ ਚੱਕ
ਉਹ ਕਹਿੰਦਾ
ਨਹੀਂ ਮਾਰੋ।
ਦਈਏ ਕੰਮ, ਚੱਕ ਲਈਏ।
ਉਹ ਕਹਿੰਦਾ ਲੂਣ ਮਸਾਲਾ ਖੇਡਦੇ ਆ।
ਮਾਰ ਦਈਏ।
ਲੂਣ ਮਸਾਲਾ।
ਲੂਣ ਮਿਰਚ ਮਸਾਲਾ।
ਲੂਣ।
ਹਾਏ ਹਾਏ, ਲੈ ਮਸਾਲਾ ਕੱਢ, ਮੈਂ ਪਾਉ।
ਮੈਂ ਤੇ
ਲਿਆਓ
ਮੈਨੂੰ ਉਹ ਕਰਦੇ ਲੂਣ।
ਲੂਣ ਮਿਰਚ ਹਲਦੀ ਮਸਾਲਾ।
ਹਾਂ।
ਲੋ ਜੀ, ਮਾਮੇ ਹੁਣਾਂ ਨੂੰ ਆਪਾਂ ਘਰੇ ਛੱਡ ਦਿੱਤਾ ਸੀਗਾ। ਹੁਣ ਆਪਾਂ ਜਾਣਾ ਘਰੇ ਤੇ ਘਰੇ ਜਾ ਕੇ ਫਿਰ ਅਸੀਂ ਵੀ ਕੁਛ ਘਰ ਦਾ ਦੇਖਣਾ ਆ, ਕੰਮ ਧੰਦਾ, ਕੰਮ ਧੰਦਾ।
ਕੰਮ ਧੰਦਾ ਕਰਨਾ ਕੋਈ।
ਮਨਵੀਰ ਨੂੰ ਛੱਡ ਕੇ ਦੇ ਲਾ।
ਸ਼ਾਮ ਪੈ ਗਈ ਆ।
ਕੀ ਹੋਇਆ ਮੈਨੂੰ? ਉਹ ਤਾਂ ਗਏ ਆ, ਆ ਜਾਓ। ਮੈਂ ਤਾਂ ਲੱਗੀ ਆ ਚਾਹ ਪੀਣ। ਪਹਿਲਾਂ ਮੈਂ ਮਨਾ ਕਰਤਾ ਸੀ ਚਾਹ ਪੀਣ ਤੋਂ, ਹੁਣ ਮੈਂ ਕਿਹਾ ਸਿਰ ਦਰਦ ਹੁੰਦਾ, ਸ਼ਾਇਦ ਹਟ ਹੀ ਜਾਵੇ ਚਾਹ ਦੇ ਨਾਲ, ਕਿਉਂਕਿ ਇਹ ਮਾਮਾ ਜੀ ਦੇ ਵੱਡਾ ਬੇਟਾ ਆ।
ਕੀ ਆਉਂਦਾ ਨਹੀਂ ਉਹ।
ਤੁਸੀਂ ਬਾਕੀ ਸੌਰਵ ਭਾਈ ਨੂੰ ਤਾਂ ਦੇਖਿਆ ਹੀ ਹੈ। ਇਹ ਤੁਸੀਂ ਵੱਡੇ ਹੋ ਕਿ ਛੋਟੇ?
ਮੈਂ ਵੱਡਾ। ਇਹ ਵੱਡਾ।
ਓਕੇ, ਸੌਰਵ ਭਾਈ ਤਾਂ ਵੱਡੇ ਆ,
ਇਹ ਵੱਡਾ ਭਾਈ ਹੈ।
ਆਏ।
ਸਾਹਿਲ ਭਾਜੀ। ਤੇ ਬਾਕੀ ਤੁਸੀਂ ਦੇਖ ਲਓ। ਤੇ ਮੈਂ ਲੱਗੀ ਹੁਣ ਚਾਹ ਪੀਣ।
ਉਹਨੂੰ ਮਨਾ ਲਾ ਹਨਾ।
ਇਹ ਆਪਣਾ ਪਹਿਲਾ।
ਅੱਛਾ
ਹਨਾ, ਇੱਕ ਜਿਹੜਾ ਉਧਰ ਆ ਉਹ ਵੀ ਸੀ।
ਹਾਂ, ਮੇਰਾ ਵਿਆਹ ਕੀ ਹੋਇਆ ਸੀ?
ਇੱਥੇ ਹੀ ਆ ਇਹ। ਇਹਦਾ ਕਮਰਾ ਹੀ ਇਹ ਹੁੰਦਾ ਸੀ।
ਅੱਛਾ, ਠੀਕ ਹੈ।
ਹੂੰ।
ਤੇ ਇਹ ਹੁਣ ਦੁਬਾਰਾ ਆਹ ਜਿਹੜੇ ਆਹ ਪਏ ਆ।
ਇਹ ਛੱਤ ਉੱਚੀ ਕੀਤੀ ਆ। ਕਹਿੰਦਾ ਨਾ ਚੁੱਕ ਕੇ ਭਰਤੀ ਪਾਈ।
ਠੀਕ ਹੈ, ਛੱਤ ਉੱਚੀ ਕੀਤੀ ਆ। ਠੀਕ ਹੈ, ਪਹਿਲਾਂ ਛੱਤ ਇਹਦੀ ਕਿੰਨੀ ਕਿੰਨੀ ਕੁ ਹੁੰਦੀ ਸੀ?
ਪਹਿਲਾਂ ਨੀਵੇਂ ਸੀ।
ਆਹ ਦੇ ਤਾਂ ਦੇ ਲੱਤੇ ਉੱਤੇ ਸ਼ੁਰੂ ਕੀਤੀ ਹੋਈ ਇੱਥੇ।
ਇੱਥੇ ਭਰਤੀ ਥੱਲੇ ਭਰਤੀ ਪਈ ਹੈ ਨਾ।
ਅੱਛਾ, ਇੰਨੀ ਇੰਨੀ।
ਹਾਂ, ਭਰਤੀ ਬਾਅਦ ਉੱਚਾ ਕੀਤੀ।
ਠੀਕ ਹੈ, ਠੀਕ ਹੈ, ਭਰਤੀ ਪਈ ਆ ਪਹਿਲਾਂ।
ਉਹ ਤੇ ਤਾਕੀ ਹੁੰਦੀ ਸੀ, ਉਹ ਤਾਕੀ ਵਿੱਚ ਆ ਗਈ ਅੱਧੀ।
ਠੀਕ ਹੈ, ਉਹ ਤਾਕੀ ਬੰਦ ਕਰਤੀ।
ਆਹ ਦਰਵਾਜ਼ਾ ਦਿੱਤਾ ਕਿਤੇ ਚਲੇ ਗਏ।
ਠੀਕ ਹੈ, ਠੀਕ ਹੈ।
ਹਾਂ, ਬਾਹਰ ਨੂੰ
ਇਹ ਦਰਵਾਜ਼ੇ ਹੁੰਦੇ ਸੀ।
ਆਹ ਦਰਵਾਜ਼ਾ, ਆਹ ਦਰਵਾਜ਼ਾ।
ਦਰਵਾਜ਼ਾ ਸੀ ਇੱਕ।
ਵਾਹ ਜੀ ਵਾਹ, ਇਹ ਅੱਛਾ, ਮਤਲਬ ਉੱਚੇ ਕਰ ਲਏ ਤੁਸੀਂ ਜ਼ਿਆਦਾ, ਹਨਾ?
ਪਹਿਲਾਂ ਬੂਹਾ ਇੱਧਰ ਨੂੰ ਹੁੰਦਾ ਸੀ ਆਹ ਜਗ੍ਹਾ।
ਅੱਛਾ, ਠੀਕ ਆ।
ਇੱਥੇ ਵੀ ਤਾਕੀ ਹੁੰਦੀ ਸੀ।
ਆਹ ਦਰਵਾਜ਼ਾ ਹੁੰਦਾ ਸੀ ਪਹਿਲਾਂ।
ਹਾਂ, ਇੱਥੇ ਅਲਮਾਰੀ ਹੁੰਦੀ ਸੀ।
ਠੀਕ ਆ,
ਹਾਂ।
ਏਦਾਂ ਹੀ।
ਸਹੀ ਆ।
ਉਹ ਕਮਰਾ ਇਹਨੇ ਬਾਅਦ ਚ ਬਣਾਇਆ ਇੱਧਰ ਵੀ।
ਅੱਛਾ, ਉਹ ਕਮਰਾ ਬਾਅਦ ਚ ਬਣਾਇਆ ਨਾ।
ਹੁਣ ਇੱਕ ਇੱਧਰ ਜਿਹੜਾ ਬਣਾਉਂਦੇ ਆ, ਉਹ ਵੀ ਹੁਣ ਨਵਾਂ ਬਣਾਉਂਦੇ।
ਹੁਣ ਤੁਸੀਂ ਹੌਲੀ ਹੌਲੀ ਤਿਆਰੀ, ਮੈਂ ਕਹਿੰਦੀ ਕਿ ਤੁਸੀਂ ਹੌਲੀ ਹੌਲੀ ਤਿਆਰੀ ਇੱਕ ਇੱਕ ਚੀਜ਼ ਦੀ ਕਰੋ, ਜਾਂ ਪਹਿਲਾਂ ਕਮਰੇ ਦੀ ਜਾਂ ਪਹਿਲਾਂ ਬਾਥਰੂਮ ਦੀ, ਏਦਾਂ ਮਾਮਾ ਜੀ ਤਿਆਰੀ ਕਰੋ, ਹਨਾ?
ਹੁਣ ਸਾਰਾ ਰਹਿੰਦਾ ਹੀ। ਹਾਂ,
ਹਾਂ।
ਆਹੋ, ਹੁਣ ਕਰਨਗੇ ਹੌਲੀ ਹੌਲੀ। ਆਹ ਤਾਂ ਤਿਆਰ ਹੀ ਆ ਸਾਹਮਣੇ, ਇਹਨੂੰ ਤਾਂ ਰੰਗ ਰੁੰਗ ਹੋਣ ਵਾਲੇ ਹੀ ਆ। ਪਲਾਸਟਰ ਤਾਂ ਹੋ ਗਿਆ ਆ, ਉਹਨੂੰ ਵੀ ਹੋਇਆ ਆ, ਇੱਧਰਲੇ ਕਮਰੇ ਤੇ ਸੱਤ ਪੈਣ ਵਾਲੀ ਆ।
ਚੱਲ ਹੋ ਜਾਣਾ ਆ, ਹੌਲੀ ਹੌਲੀ ਹੁੰਦਾ ਸਾਰਾ ਕੰਮ, ਇੱਕੇ ਵਾਰ ਥੋੜਾ ਹੋ ਜਾਂਦਾ।
ਵਿਚਾਰੇ ਨਿਆਣੇ ਆ, ਕੀ ਕਰਨਾ।
ਮਾਮਾ, ਕੂਲਰ ਕਿੰਨੇ ਦਾ ਲਿਆ ਸੀ?
ਇਹ 14 ਦਾ।
14 ਦਾ। ਵੱਡਾ ਨਾ, ਵਧੀਆ ਸੋਹਣਾ ਆ ਕੂਲਰ।
ਆਹ ਮਸ਼ੀਨ ਲਈ ਸੀ।
ਹਾਂ, ਇਹ ਇੱਕ ਮਸ਼ੀਨ ਲਈ। ਇਹ ਤਾਂ ਮੈਨੂੰ ਮਸ਼ੀਨ ਦਾ ਤਾਂ ਪਤਾ ਆ। ਕੜੀ ਚੌਲ ਦਾ ਲੰਗਰ ਕਿੱਦਾਂ ਲੱਗਾ?
ਹੂੰ।
ਤੇ ਵਧੀਆ ਲੱਗਾ, ਸਵਾਦ ਸੀ।
ਇਹ ਲੰਗਰ ਸਵਾਦ ਹੈਗਾ ਉਦਾਂ।
ਆਪਾਂ ਨੂੰ ਤਾਂ ਬਹੁਤ ਟੇਸਟੀ ਲੱਗਾ।
ਹੂੰ।
ਅੱਛਾ ਮਾਮਾ, ਬੈਕ ਸਾਈਡ ਘਰ ਆ ਨਾ?
ਉਹ ਸਾਡੇ ਤਾਏ
ਆ ਸਾਡਾ ਬੇਟਾ ਪਹਿਲੇ ਇੱਕੋ ਹੀ ਹੁੰਦਾ ਸੀ ਉਹ
ਆਹ ਕੰਧ ਬਾਅਦ ਚ ਹੀ ਪਈ ਹੈ।
ਆ ਇੱਧਰ ਬੇੜਾ ਆ, ਇੱਧਰ ਘਰ ਆ ਤੇ ਉੱਧਰ ਘਰ ਆ ਤੇ ਬਾਕੀ ਆ ਬੰਦੇ ਪਏ ਹਜੇ ਘਰ ਘੁਰ ਇਹਨਾਂ ਦੇ।
ਮੰਮੀ ਦਾ ਪਰਲੇ ਪਾਸੇ।
ਤੇ ਅੱਛਾ, ਉੱਧਰ ਆ, ਉੱਧਰਲੀ ਸਾਈਡ ਉਹ ਤੁਸੀਂ ਬੈਕ ਸਾਈਡ ਦੇਖ ਸਕਦੇ ਹੋ, ਉੱਧਰਲੀ ਸਾਈਡ ਵੱਡੇ ਮਾਮਾ ਜੀ ਦਾ ਘਰ ਆ, ਛੋਟੇ ਮਾਮਾ ਜੀ ਦਾ ਘਰ ਆ। ਅੱਛਾ, ਮਾਮਾ ਜੀ ਵੱਡੇ ਆ, ਉਧਰ ਛੋਟੇ ਮਾਮਾ ਜੀ ਦਾ ਘਰ ਆ। ਮੈਨੂੰ ਕਹੇ ਕਿ ਪਤਾ ਨਹੀਂ ਹੈਗਾ ਇਹ, ਮੈਨੂੰ ਪਤਾ ਨਹੀਂ ਘਰ ਇੱਧਰਲੀ ਸਾਈਡ ਆ। ਤੇ ਨਾਨੀ ਕਿੱਥੇ ਆ?
ਨਾਨੀ ਗਈ ਆ।
ਓਕੇ, ਠੀਕ ਆ।
ਭੈਣ ਮੇਰੀ ਵੱਡੀ।
ਓਕੇ, ਠੀਕ ਆ। ਨਾਨੀ ਸਾਡੇ ਫੇਰ ਚਲ ਗਏ ਆ। ਨਹੀਂ ਨਹੀਂ, ਨਾਨੀ ਤਾਂ ਉਦਣ ਆਏ ਸੀਗੇ।
ਉਹ ਲੈ ਗਈ ਕੱਲ ਨਾਲ ਭੈਣ।
ਕਿਹੜੇ ਭੈਣ?
ਵੱਡੀ ਕੋਟੜੀ ਵਾਲੀ।
ਅੱਛਾ, ਠੀਕ ਆ। ਉਹ ਹੁਣ ਕਰ ਲਈਆਂ ਤਿਆਰੀਆਂ ਤੁਰੀਆਂ?
ਕਰਦੀਆਂ ਉਧਰ ਉਹਨਾਂ ਦੇ ਹੋਈਆਂ ਹੀ ਆ।
ਠੀਕ ਆ, ਠੀਕ ਆ, ਚਲੋ ਸਹੀ ਆ। ਹੁਣ ਆਪਾਂ ਚੱਲ ਜਾਣਾ ਆ ਤੇ ਬਸ ਤਿਆਰੀਆਂ ਤੁਰੀਆਂ ਖਿੱਚੀ ਜਾਂਦੇ ਪਏ ਆ। ਬਿੱਕੂ ਹਜੇ ਪਤਾ ਨਹੀਂ ਕਿੱਥੇ ਆ, ਹਜੇ ਤਾਂ ਗੱਡੀ ਸਹੀ ਦੇਖਣ ਗਏ ਸੀਗੇ। ਤੇ ਬਾਕੀ ਇਹ ਗਲੀ ਦੇਖ ਸਕਦੇ ਹੋ ਤੁਸੀਂ। ਕਹਿੰਦੇ ਠੰਡ ਕਹਿਰ ਦੀ ਆ, ਬਚ ਕੇ ਰਹੋ।